ਅਕਾਲ ਜੀ ਸਾਰਿਆਂ ਨੂੰ, welcome to my another vlog. ਹਾਂਜੀ, ਕੰਮ ਵਗੈਰਾ ਮੇਰਾ ਹੋ ਗਿਆ ਵਾ ਤੇ ਮੈਂ ਚੱਲੀ ਸੀ ਕੋਠੇ ਤੇ ਕੱਪੜੇ ਸੁੱਕਣੇ ਪਾਉਣ ਲਈ ਤੇ ਧੁੱਪ ਵੀ ਨਿਕਲੀ ਹੋਈ ਅੱਜ। ਅੱਜ ਹੁਣ ਬਸ ਮੇਰੇ ਭਾਂਡੇ ਰਹਿ ਗਏ ਮਾਂਜਣ ਵਾਲੇ, ਕਿਉਂਕਿ ਮੰਮਾ ਅੱਜ ਹੈ ਨਹੀਂ ਗੇ ਘਰ। ਆਪਣੇ ਇੱਥੇ ਗਲੀ ਦੇ ਵਿੱਚ ਹੀ ਥੋੜ੍ਹਾ ਅੱਗੇ ਜਾ ਕੇ ਕਿਸੇ ਦੇ ਅਖੰਡ ਪਾਠ ਦਾ ਪ੍ਰਕਾਸ਼ ਸੀਗਾ ਅੱਜ, ਮੰਮੀ ਉੱਥੇ ਗਏ ਹੋਏ ਆ ਤੇ ਮੈਂ ਪਾਉਂਦੀ ਹਾਂ ਕੱਪੜੇ ਸੁੱਕਣੇ, ਫਿਰ ਚੱਲਦੇ ਆ ਨੀਚੇ, ਨੀਚੇ ਚੱਲ ਕੇ ਮਾਂਜਦੀ ਹਾਂ ਭਾਂਡੇ। ਹਾਂਜੀ, ਕੱਪੜੇ ਸੁੱਕਣੇ ਪਾਤੇ ਆ, ਹੁਣ ਚੱਲਦੇ ਆ ਨੀਚੇ। ਉਹ ਦੇਖੋ, ਅਰੇ ਇੱਕ ਬਿੱਲੀ ਉਹ ਬੈਠੀ ਆ ਉੱਪਰ, ਇੱਕ ਉਹ ਬੈਠੀ ਹੋਈ ਆ ਤੇ ਇੱਕ ਆਹ ਆ ਗਈ। ਬਲੂੰਗੜੇ ਆ ਇਹਦੇ ਤਿੰਨ ਆ ਫਿਰਦੇ ਆ, ਇੱਕ ਦੋ ਤੇ ਇੱਕ ਪਤਾ ਨਹੀਂ ਕਿੱਥੇ ਚਲਾ ਗਿਆ, ਤਿੰਨ ਆ। ਅੱਛਾ, ਇੱਕ ਉਹ ਆ ਗਿਆ, ਉਹ ਫਿਰਦਾ ਸੀਗਾ ਉੱਧਰ। ਮੰਮੀ ਦਿਖ ਗਈ, ਇਹ ਉਹ ਆ ਗਿਆ, ਤਿੰਨ ਹੋ ਗਏ ਤਿੰਨ। ਦੁੱਧ ਪਾ ਕੇ ਆਈ ਸੀ ਮੈਂ ਇਹਨਾਂ ਨੂੰ ਤੇ ਰੋਟੀ ਵੀ ਰੱਖੀ ਸੀਗੀ ਉੱਥੇ, ਤਾਂ ਕਰਕੇ ਉੱਥੇ ਬੈਠੀ। ਪਹਿਲਾਂ ਪਤਾ ਨਹੀਂ ਇਹ ਕਿੱਥੇ ਗਈ ਹੋਈ ਸੀਗੀ ਤੇ ਹੁਣੇ ਆਈ ਆ ਜਸਟ। ਤੇ ਨੀਚੇ ਭਾਂਡੇ ਪਏ ਅੱਜ ਮੇਰੇ ਮਾਂਜਣ ਵਾਲੇ, ਭਾਂਡੇ ਮਾਂਜਦੀ, ਉਸ ਤੋਂ ਬਾਅਦ ਲਗਾਉਂਗੀ ਮੈਂ ਪੋਚਾ। ਮੰਮਾ ਤਾਂ ਗਏ ਹੋਏ ਆ ਉੱਧਰ। ਤੇ ਕੱਲ੍ਹ ਆ ਮੇਰਾ ਬਰਥਡੇ, ਕੱਲ੍ਹ ਮੇਰਾ ਜਨਮ ਦਿਨ ਆ ਤੇ ਮੰਮਾ ਕੱਲ੍ਹ ਨਹੀਂ ਹੋਣਗੇ ਮੇਰੇ ਜਨਮ ਦਿਨ ਵਾਲੇ ਦਿਨ ਘਰ, ਕਿਉਂਕਿ ਮੰਮਾ ਕੱਲ੍ਹ ਜਾ ਰਹੇ ਆ ਸਰਹੰਦ, ਹਾਂ ਸ਼ਹੀਦੀ ਦਿਹਾੜੇ ਚੱਲਦੇ ਆ ਨਾ ਤਾਂ ਕਰਕੇ। ਤੇ ਮੰਮਾ ਨੇ ਕੱਲ੍ਹ ਉੱਥੇ ਚਲੇ ਜਾਣਾ, ਇੱਕ ਰਾਤ ਰੁਕਣਗੇ ਤੇ ਪਰਸੋਂ ਆਉਣਗੇ ਵਾਪਸ। ਤੇ ਜਿਨ੍ਹਾਂ ਦੇ ਅਖੰਡ ਪਾਠ ਆ ਉਹਨਾਂ ਦੇ ਫਿਰ ਪਰਸੋਂ ਭੋਗ 'ਤੇ ਜਾਊਂਗੀ ਮੈਂ, ਕਿਉਂਕਿ ਆਪਣੇ ਇੱਥੋਂ ਨਾਲ ਦੇ ਇੱਥੇ ਜਾਣਗੇ ਨਾ ਸਾਰੇ, ਭੂਆ ਜੀ ਹੋਣੀ, ਆਂਟੀ ਹੋਣੀ, ਸਾਰੇ ਜਣੇ ਜਾਣਗੇ, ਉਹਨਾਂ ਦੇ ਨਾਲ ਚੱਲ ਜੂੰਗੀ ਮੈਂ। ਤੇ ਮੈਂ ਜਾਣਾ ਇਸ ਕਰਕੇ ਆ ਕਿਉਂਕਿ ਲੰਗਿਆਣੇ ਵਾਲੇ ਬਾਬੇ ਨੇ ਲੱਗਣਾ, ਉਹ ਕਥਾ ਕਰਨਗੇ ਤੇ ਮੈਨੂੰ ਬੜਾ ਵਧੀਆ ਲੱਗਦਾ ਵਾ ਜਦੋਂ ਲੰਗਿਆਣੇ ਵਾਲਾ ਬਾਬਾ ਕਥਾ ਕਰਦਾ। ਆਪਣੇ ਇੱਥੇ ਜਦੋਂ ਵਿਸਾਖੀ ਦਾ ਅਤੇ ਮਾਘੀ ਦਾ ਵੀ ਉਹ ਹੁੰਦਾ ਨਾ ਪਾਠ ਵਗੈਰਾ ਖੋਲ੍ਹਦੇ ਆ, ਅਤੇ ਉਦੋਂ ਵੀ ਬਾਬਾ ਜੀ ਆਉਂਦੇ ਹੁੰਦੇ ਆ, ਲੰਗਿਆਣੇ ਵਾਲਾ ਬਾਬਾ ਹੀ ਆਉਂਦਾ ਹੁੰਦਾ ਉਦੋਂ ਵੀ, ਅਤੇ ਉਹ ਕਥਾ ਕਰਦੇ ਹੁੰਦੇ। ਫਿਰ ਮੈਂ ਉੱਥੇ ਵੀ ਜ਼ਰੂਰ ਜਾਂਦੀ ਹੁੰਦੀ ਹਾਂ ਕਿਉਂਕਿ ਮੈਨੂੰ ਬਾਬਾ ਜੀ ਦੀ ਕਥਾ ਸੁਣਨੀ ਬਹੁਤ ਪਸੰਦ ਆ। ਅਤੇ ਹੁਣ ਮੈਂ ਜਾਊਂਗੀ ਪਰਸੋਂ ਪਾਠ 'ਤੇ, ਅਤੇ ਮੰਮਾ ਤਾਂ ਮੰਮਾ ਹਾਂ ਮੰਮਾ ਪਰਸੋਂ ਆਉਣਗੇ, ਬਟ ਮੈਂ ਭੂਆ ਜੀ ਉਹਨਾਂ ਨਾਲ ਚਲੀ ਜਾਊਂਗੀ। ਅਤੇ ਕੱਲ੍ਹ ਮੇਰਾ ਜਨਮ ਦਿਨ, ਸਾਲ ਕਿੰਨੀ ਜਲਦੀ ਲੰਘ ਗਿਆ, ਮਤਲਬ ਕਿ ਪਤਾ ਹੀ ਨਹੀਂ ਲੱਗ ਰਿਹਾ, ਇੱਦਾਂ ਲੱਗਦਾ ਕਿ ਲਾਈਕ ਮਿੰਟੋ ਮਿੰਟ ਹੀ ਲੰਘ ਗਿਆ। ਆਹ ਵਾਲਾ ਸਾਲ ਤਾਂ ਕੁਛ ਜ਼ਿਆਦਾ ਹੀ ਜਲਦੀ ਗਿਆ ਵਾ। ਲਾਸਟ ਈਅਰ ਮੈਂ ਆਪਦਾ ਬਰਥਡੇ ਸੈਲੀਬ੍ਰੇਟ ਕੀਤਾ ਸੀਗਾ ਅਤੇ ਇਸ ਸਾਲ ਮੈਨੂੰ ਕੋਈ ਚਾਂਸ ਲੱਗਦੇ ਨਹੀਂ ਪਏਗੇ ਕਿਉਂਕਿ ਮੰਮੀ ਵੀ ਨਹੀਂ ਹੋਣਗੇ ਘਰੇ, ਅਤੇ ਉੱਦਾਂ ਮੇਬੀ ਕੁਛ ਖਾਣ ਪੀਣ ਨੂੰ ਸ਼ਾਇਦ ਲੈ ਆਉਣ ਇਹ, ਅਤੇ ਉੱਦਾਂ ਪ੍ਰੋਪਰ ਸੈਲੀਬ੍ਰੇਟ ਤਾਂ ਨਹੀਂ ਕਰਾਂਗੇ ਕਿਉਂਕਿ ਉਹ ਮੈਂ ਲਾਸਟ ਈਅਰ ਕਰਕੇ ਹਟੀ ਹਾਂ। ਅਤੇ ਹੁਣ ਦੇਖਦੇ ਹਾਂ, ਕਰਦੀ ਹਾਂ ਜਾ ਕੇ ਕੰਮ, ਭਾਂਡੇ ਮਾਂਜਦੀ ਹਾਂ, ਫਿਰ ਦੇਖਦੀ ਉਸ ਤੋਂ ਬਾਅਦ ਲਗਾਉਂਗੀ ਪੋਚਾ। ਮੰਮਾ ਤਾਂ ਕਹਿੰਦੇ ਸੀਗੇ, ਅਤੇ ਮੰਮਾ ਕਹਿੰਦੇ ਵੀ ਤੂੰ ਭਾਂਡੇ ਰੱਖ ਦੀ ਵੀ ਰਹਿਣ ਦੀ ਮਾਂਜਣ ਨੂੰ, ਵੀ ਮੈਂ ਆ ਕੇ ਮਾਂਜ ਦੂੰਗੀ, ਬਟ ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਕੋਈ ਨਾ ਮੈਂ ਕਰ ਦੂੰਗੀ। ਅਤੇ ਹੁਣ ਜਾ ਕੇ ਮੈਂ ਭਾਂਡੇ ਮਾਂਜਦੀ ਹਾਂ, ਤੇ ਉਸ ਤੋਂ ਬਾਅਦ ਲਗਾ ਦੂੰਗੀ ਪੋਚਾ, ਫਿਰ ਸੂਟ ਦੀ ਤਰਪਾਈ ਕਰੂੰਗੀ। ਇੱਕ ਕਮੀਜ਼ ਰਹਿੰਦਾ ਵਾ, ਉਹਦੀ ਤਰਪਾਈ ਕਰਕੇ ਫਿਰ ਉਹ ਵੀ ਫੜਾ ਆਉਂਗੀ ਦੀਦੀ ਉਹਨਾਂ ਨੂੰ। ਤੇ ਚਲੋ ਜੀ, ਚੱਲਦੇ ਹੁਣ, ਚੱਲ ਕੇ ਕੰਮ ਕਰਦੇ ਹਾਂ ਤੇ ਭਾਂਡੇ ਮਾਂਜਦੀ ਹਾਂ ਜਾ ਕੇ ਮੈਂ। ਮਿਲਦੇ ਹਾਂ ਜੀ ਤੁਹਾਨੂੰ ਕੰਮ ਖਤਮ ਕਰਕੇ। ਹਾਂਜੀ, ਕੰਮ ਮੇਰਾ ਖਤਮ ਹੋ ਗਿਆ ਤੇ ਹੁਣ ਮੈਂ ਜਾਂਦੀ ਹਾਂ ਕੋਠੇ 'ਤੇ। ਕੋਠੇ 'ਤੇ ਚੱਲ ਕੇ ਬੈਠਦੇ ਹਾਂ ਥੋੜ੍ਹਾ ਕੁ ਟਾਈਮ, ਕਿਉਂਕਿ ਹੈਡ ਵਾਸ਼ ਕੀਤਾ ਸੀ ਅੱਜ। ਵਾਲ ਸੁਕਾਉਣੇ ਆ, ਹਜੇ ਤੱਕ ਸੁਕਾਏ ਨਹੀਂ ਗੇ, ਖੋਲ੍ਹੇ ਵੀ ਨਹੀਂ ਗੇ ਹਜੇ ਤੱਕ ਮੈਂ ਵਾਲ। ਸੁਬਾਹ ਦੀ ਨਹਾਤੀ ਹੋਈ ਹਾਂ, ਉੱਦਾਂ ਦੀ ਬੰਨ੍ਹ ਕੇ ਫਿਰਦੀ ਹਾਂ ਤੇ ਹੁਣ ਖੋਲ੍ਹਦੇ ਹਾਂ ਵਾਲ ਤੇ ਇੱਥੇ ਬੈਠਦੀ ਹਾਂ ਧੁੱਪੇ, ਮੰਜਾ ਲੈ ਕੇ ਆਉਂਦੀ ਹਾਂ। ਹਾਂਜੀ, ਮੰਜਾ ਡਾਲਿਆ, ਹੁਣ ਬੈਠਦੀ ਹਾਂ ਤੇ ਵਾਲ ਖੋਲ੍ਹਦੀ ਹਾਂ। ਸਭ ਤੋਂ ਪਹਿਲਾਂ ਵਾਲ ਖੋਲ੍ਹ ਕੇ ਵਾਲ ਸੁਕਾਉਂਦੇ ਹਾਂ। ਮੰਮੀ ਹਜੇ ਤੱਕ ਆਈ ਨਹੀਂ ਗੇ ਤੇ ਚਾਹ ਵੀ ਨਹੀਂ ਬਣਾਈ ਅੱਜ ਹਜੇ ਤੱਕ ਮੈਂ। ਮੰਮੀ ਆਉਂਦੀ ਆ, ਫਿਰ ਦੇਖਦੇ ਹਾਂ। ਹਾਂਜੀ, ਮੰਮਾ ਚਲੇ ਗਏ ਆ ਪਾਠ ਵਾਲਿਆਂ ਦੇ ਘਰੇ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕੰਮ 'ਤੇ ਵੀ ਲਾਈਕ ਜਿੱਦਾਂ ਪ੍ਰਸ਼ਾਦਾ ਵਗੈਰਾ ਬਣਾਉਣਾ ਹੁੰਦਾ ਵਾ, ਤੇ ਇਸ ਕਰਕੇ ਮੰਮੀ ਹੋਣੀ ਗਏ ਹੋਏ ਆ। ਮੰਮੀ ਗਏ ਆ ਮਤਲਬ ਨਾਲ ਇੱਧਰ ਘਰਾਂ ਦੀਆਂ ਆਂਟੀ ਹੋਣੀ ਸਾਰੀਆਂ ਜਣੀਆਂ ਗਈਆਂ ਹੋਈਆਂ ਵਾ। ਤੇ ਵੀਰੇ ਹੁਣੀ ਆ ਗਏ ਸੀ ਪਹਿਲਾਂ ਕੰਮ ਤੋਂ, ਹੁਣ ਫੇਰ ਦੁਬਾਰਾ ਚਲੇ ਗਏ ਕਿਤੇ ਕੰਮ। ਤੇ ਹੁਣੇ ਹੁਣੇ ਉਹਦਾ ਫੋਨ ਆਇਆ ਸੀ ਖੁਸ਼ੂ ਦਾ, ਕਹਿੰਦਾ ਕਿ ਜੂਸ ਬਣਾ ਕੇ ਰੱਖੀ, ਤੇ ਮੈਂ ਕਿਹਾ ਹਾਂ ਹਾਂ ਬਣਾ ਰਹੀ ਹਾਂ। ਤੇ ਮੈਂ ਹੁਣ ਬਣਾ ਕੇ ਦੇਖਦੀ ਹਾਂ ਕਿੱਦਾਂ ਦਾ ਬਣਦਾ ਵਾ। ਆਪਾਂ ਬਣਾਉਂਦੇ ਹਾਂ orange juice. ਸਭ ਤੋਂ ਪਹਿਲਾਂ ਮੈਂ ਛਿੱਲ ਲੈਂਦੀ ਹਾਂ ਅੱਛੀ ਤਰ੍ਹਾਂ ਸਾਰਾ, ਉਹ ਮਤਲਬ ਕਿ ਛਿੱਲ ਕੇ ਰੱਖ ਲੈਂਦੀ ਹਾਂ ਸਾਈਡ 'ਤੇ। ਉਸ ਤੋਂ ਬਾਅਦ ਫਿਰ ਚੱਲੂੰਗੀ ਕਿਚਨ ਦੇ ਵਿੱਚ, ਕਿਚਨ ਦੇ ਵਿੱਚ ਜਾ ਕੇ ਫਿਰ ਆਪਾਂ ਬਣਾਵਾਂਗੇ orange juice. ਹਾਂਜੀ, ਮੈਂ ਆਪਦੇ ਔਰੇਂਜ ਜਿਹੜੇ ਉਹ ਰੈਡੀ ਕਰ ਲਿਆ ਤੇ ਹੁਣ ਬਣਾਉਂਦੇ ਆ ਜੂਸ। ਮੈਂ ਨਹੀਂ ਬਣਾਉਂਗੀ, ਭਰਾ ਬੁਲਾਊਗਾ, ਮੈਂ ਬਣਾਊਗਾ, ਭਰਾ ਨੂੰ ਬੁਲਾਉਂਦੀ ਹਾਂ, ਕਿਉਂਕਿ ਇਹਦੇ ਨਾਲ ਮੇਰਾ ਬਹੁਤ ਹੀ ਜ਼ਿਆਦਾ ਬੈਡ ਐਕਸਪੀਰੀਅੰਸ ਰਿਹਾ ਵਾ। ਇੱਕ ਵਾਰੀ ਨਹੀਂ, ਮਤਲਬ ਬੈਕ ਟੂ ਬੈਕ ਹੀ ਹੋਇਆ ਸੀ ਮੇਰੇ ਨਾਲ ਦੋ ਵਾਰੀ, ਤੇ ਬੜਾ ਗੰਦਾ ਸੀਗਾ ਉਹ। ਤੇ ਹੁਣ ਮੈਨੂੰ ਡਰ ਲੱਗਦਾ ਹੈ, ਮਤਲਬ ਕਿ ਮੈਂ ਚਲਾਉਂਦੀ ਨਹੀਂ ਇਹ, ਮੈਨੂੰ ਡਰ ਲੱਗਦਾ, ਪਤਾ ਨਹੀਂ ਕਾਹਤੋਂ ਮੈਨੂੰ ਐਂ ਲੱਗਦਾ ਖੁੱਲ੍ਹ ਜੂਗਾ ਜਾਂ I don't know, ਬਸ ਡਰ ਲੱਗਦਾ ਵਾ। ਕਿਉਂਕਿ ਕਈ ਵਾਰ ਜੇ ਤੜਕਾ ਵਗੈਰਾ ਵੀ ਕਰਨਾ ਹੁੰਦਾ ਨਾ, ਤਾਂ ਉਹ ਵੀ ਮੰਮੀ ਮਤਲਬ ਮੰਮੀ ਤੋਂ ਹੀ ਕਰਵਾਉਂਦੀ ਹੁੰਦੀ ਹਾਂ ਮੈਂ, ਚੀਰ ਕੇ ਦੇ ਦਿੰਦੀ ਹੁੰਦੀ ਹਾਂ ਸਾਰਾ ਕੁਛ। ਜਿਵੇਂ ਹੁਣ ਬ੍ਰਦਰ ਨੂੰ ਵੀ ਆਹ ਛਿੱਲ ਕੇ ਦੇਤਾ, ਬਟ ਕਰੂਗਾ ਉਹ, ਤੇ ਬਸ ਕਰਕੇ ਦਿੱਤਾ। ਹੁਣ ਇਹਨੂੰ ਚਲਾਊਗਾ ਬ੍ਰਦਰ ਹੀ ਆ ਕੇ, ਕਿਉਂਕਿ ਮੈਂ ਇੱਕ ਦੋ ਵਾਰੀ ਮੈਂ ਤੜਕਾ ਕੀਤਾ ਸੀਗਾ ਅਤੇ ਇੱਕ ਵਾਰੀ ਮੈਨੂੰ ਲੱਗਦਾ ਮੈਂ ਚਟਨੀ ਕੀਤੀ ਸੀਗੀ, <laughs> ਬਣਾਉਣ ਲੱਗੀ ਸੀ ਅਤੇ ਉਹ ਖੁੱਲ੍ਹ ਗਿਆ ਸੀ ਪੂਰਾ, ਐਂਡ ਪੂਰੇ ਕਿਚਨ ਦੇ ਵਿੱਚ ਸਾਰੇ ਕਿਤੇ ਮਤਲਬ ਕਿ ਚਟਨੀ ਚਟਨੀ ਹੋ ਗਈ ਸੀਗੀ, ਫਰਿੱਜ ਤੱਕ ਚਲਾ ਗਿਆ ਸੀਗਾ, ਸਾਰੀ ਰਸੋਈ ਭਰ ਗਈ ਸੀ ਐਂਡ ਮੈਂ ਵੀ। ਫਿਰ ਮੈਂ ਜਾ ਕੇ ਚੇਂਜ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਦੁਬਾਰਾ ਕਰ ਲੈਂਦੀ, ਸ਼ਾਇਦ ਮੇਰਾ ਹੱਥ ਗਿੱਲਾ ਹੋਊਗਾ। ਮੈਂ ਦੁਬਾਰਾ ਕੀਤਾ, ਫਿਰ ਫਿਰ ਉਸੇ ਟਾਈਮ ਹੀ ਹੋ ਗਿਆ ਸੀਗਾ, ਮਤਲਬ ਬੈਕ ਟੂ ਬੈਕ ਦੋ ਵਾਰੀ ਖੁੱਲ੍ਹ ਗਿਆ ਸੀਗਾ ਅਤੇ ਦੋਨੇ ਵਾਰੀ ਫਿਰ ਮੈਨੂੰ ਕੱਪੜੇ ਚੇਂਜ ਕਰਨੇ ਪਏ ਸੀ। ਬਹੁਤ ਗੰਦਾ ਐਕਸਪੀਰੀਅੰਸ ਰਿਹਾ, ਤਾਂ ਕਰਕੇ ਫਿਰ ਮੈਂ ਕਰਦੀ ਨਹੀਂ ਗੀ। ਹੁਣ ਮੈਂ ਬ੍ਰਦਰ ਨੂੰ ਬੁਲਾਉਂਦੀ ਹਾਂ, ਉਹੀ ਕਰੂਗਾ ਆ ਕੇ, ਉਹੀ ਬਣਾਊਗਾ। ਹਾਂਜੀ, ਮੈਂ ਵਾਸ਼ ਕਰ ਲਏ ਸੀ। ਸਭ ਤੋਂ ਪਹਿਲਾਂ ਮੈਂ ਇਹ ਐਡ ਕਰ ਲੈਂਦੀ ਹਾਂ। ਪਹਿਲਾਂ ਦੋ ਦਾ ਹੀ ਬਣਾ ਕੇ ਦੇਖਦੇ ਹਾਂ ਕਿਵੇਂ ਬਣਦਾ ਵਾ।
ਇੱਕ ਦਾ ਦੋ ਦਾ।
ਹਲਦੀ ਕਾਲਾ ਨੂਨ ਹੈਗਾ?
ਨਹੀਂ, ਕਾਲੀ ਮਿਰਚ ਤੇ ਆਹ ਵਾਈਟ ਵਾਲਾ ਨਮਕ ਹੀ ਪਾ ਦਾਂਗੇ,
ਆਏ ਥੋੜੀ ਹੁੰਦਾ।
ਇਦਾਂ ਹੀ ਕਰ ਲੈਂਦੇ ਆ। ਆਉਣੀ ਇਹ ਮੈਂ ਪਾ ਲਿਆ ਤੇ ਇਹਦੇ ਵਿੱਚ ਹੁਣ ਐਡ ਕਰਾਂਗੇ ਸ਼ੂਗਰ ਤੇ ਪਾਣੀ। ਹਾਂਜੀ, ਮੈਂ ਇਹਦੇ ਵਿੱਚ ਸ਼ੂਗਰ ਵੀ ਐਡ ਕਰ ਲਈ ਹੈ ਤੇ ਪਾਣੀ ਵੀ ਪਾਤਾ। ਹੁਣ ਇਹਨੂੰ ਚਲਾਉਂਦੇ ਆਪਾਂ, ਕਰਦੇ ਆ। ਚੱਲ ਧਿਆਨ ਨਾਲ ਕਰੀ, ਖਿਲਾਰ ਨਾ ਦੀ, ਜਿਵੇਂ ਮੈਂ ਚਟਨੀ ਡਾਈ ਸੀ ਤੂੰ ਜੂਸ ਡਾ ਦੇਵੇਂ। ਸੱਚ ਤਾਂ ਹੁਣ ਕਰ ਲਾ ਕਰ, ਪਤਾ ਨਹੀਂ ਕਿਵੇਂ ਬਣਿਆ ਹੋਣਾ। ਬਣ ਗਿਆ ਨਾ ਸਹੀ? ਚਮਚ ਨਾਲ ਹਿਲਾਈ ਮਾੜਾ ਜਿਹਾ ਇਹਨੂੰ, ਚਮਚ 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 ਚਮਚ। ਤੇ ਇਹਨੂੰ ਥੋੜਾ ਜਿਹਾ ਗਲਾਸ ਦੇ ਵਿੱਚ ਨਾ ਪਾ ਕੇ ਪੁਣ ਕੇ ਦੇਖਦੇ ਆ। ਸਹੀ ਹੈ, ਮੈਨੂੰ ਲੱਗਦਾ ਪਾਣੀ ਹੋਰ ਪਾ ਦਈਏ ਹਨਾ ਥੋੜਾ ਜਿਹਾ, ਕਿ ਨਹੀਂ? ਮੈਨੂੰ ਚੈੱਕ ਕਰਾ, ਰੁਕ ਜਾ।
ਹੋਰ ਹੋਰ
ਹਾਂਜੀ, ਜੂਸ ਬਣ ਕੇ ਰੈਡੀ ਆ। ਬ੍ਰਦਰ ਨੇ ਵਿੱਚ ਇਹਦੇ ਦੁੱਧ ਐਡ ਕਰਤਾ ਸੀ ਥੋੜਾ ਜਿਹਾ। ਹੁਣ ਇਹਨੂੰ ਆਪਾਂ ਛਾਣਦੇ ਆ, ਫਿਰ ਦੇਖਦੇ ਆ ਕਿੱਦਾਂ ਬਣਿਆ। ਹਾਂਜੀ, ਜੂਸ ਆਪਣਾ ਰੈਡੀ ਆ ਤੇ ਪਾ ਲੈਂਦੇ ਆਪਾਂ ਇਹਨੂੰ ਗਲਾਸ ਦੇ ਵਿੱਚ। ਚੱਲ ਹੁਣ ਪੀ ਕੇ ਦੇਖ ਕਿਵੇਂ ਆ।
ਟੇਸਟ ਐਂਡ ਪੂਰਾ। ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹੂੰ ਹੂੰ ਸੱਚੀ ਬਹੁਤ ਵਧੀਆ ਬਣਿਆ ਨਾ। ਦੁੱਧ ਨੇ ਇਹਦਾ ਟੇ ਦੁੱਧ ਨੇ ਥੋੜਾ ਜਿਹਾ ਇਹਦਾ ਉਹ ਕਰਤਾ,
ਟੇਸਟ ਵਧੀਆ ਬਣਾਤਾ।
ਪਰ ਜਮਾ ਨਹੀਂ ਨਹੀਂ ਜੇ ਆਪਾਂ ਵਿੱਚ ਦੁੱਧ ਨਾ ਐਡ ਕਰਦੇ ਤੇ ਹਨਾ, ਜਿਹੜਾ ਦੂਸਰਾ ਆਪਾਂ ਬਾਹਰੋਂ orange juice ਪੀਂਦੇ ਆ, ਫਿਰ ਤਾਂ ਜਮਾ ਉਹ ਵਾਲਾ ਟੇਸਟ ਆਉਣਾ ਸੀਗਾ।
ਹੂੰ ਚੰਗਾ ਜੀ, ਸਤਿ ਸ੍ਰੀ ਅਕਾਲ। ਭੱਜ।
ਧਿਆਨ ਨਾਲ ਪਾ ਤੂੰ। ਸਤਿ ਸ੍ਰੀ ਅਕਾਲ। ਆ ਆ ਵੇਖ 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 ਵੇਖ, ਮੈਂ ਵੇਖ ਲਾ ਕਿੰਨਾ ਵਧੀਆ ਵਧੀਆ ਕੀਤਾ ਸੀਗਾ ਸਾਰਾ। ਠੀਕ ਹੈ ਜੀ, ਤੂੰ ਦੱਸ ਨਹੀਂ ਸਕਦੀ ਕਿ ਕੀ ਹੈ ਕੁੱਤਾ ਆ ਗਿਆ ਅੰਦਰ। ਚੱਲ ਭੱਜ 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 ਭੱਜ, ਭਜਾਤਾ ਵਾ ਮੈਂ ਬਲੂੰਗੜੇ ਜਿਹੇ ਆਪਦੇ ਸੰਭਾਲ ਲਾ। ਗਾਇਸ, ਡੌਗੀ ਆ ਗਿਆ ਸੀ ਅੰਦਰ, ਵਿਚਾਰੀ ਬਿੱਲੀ ਕਿੱਧਰ ਗਈ? ਉਹ ਬੈਠੀ ਆ ਲੈ। ਹਾਂ, ਵੇਖੋ ਇਹਦੀਆਂ ਅੱਖਾਂ ਚਮਕਦੀਆਂ। ਹਾਂ, ਨਹੀਂ ਤੈਨੂੰ ਪਤਾ ਨਹੀਂ ਸੀਗਾ ਉਧਰੋਂ ਹੈ ਡੌਗੀ ਆ ਗਿਆ ਵਾ, ਸਾਂਭ ਕੇ ਰੱਖ ਇਹਨਾਂ ਨੂੰ। ਕਿੱਧਰ ਗਿਆ ਇੱਕ ਹੋਰ ਸੀਗਾ ਜਿਹੜਾ? ਚਲੋ ਗਾਇਸ, ਚੱਲਦੇ ਆ ਹੁਣ ਅੰਦਰੋਂ, ਪਤਾ ਨਹੀਂ ਕੀ ਕਰੀ ਜਾਂਦਾ। ਛਾਣ ਲਿਆ ਕਿ ਨਹੀਂ?
ਇਹ ਤਾਂ ਸ਼ਾਨਦਾਰ ਨਹੀਂ।
ਤੇ ਤੈਨੂੰ ਛਾਣਨਾ ਹੀ ਨਹੀਂ ਆਉਂਦਾ। ਲਿਆ ਛੱਡ, ਮੈਂ ਕਰਦੀ ਆ। ਹਾਂਜੀ, ਜੂਸ ਬਣ ਕੇ ਜਿਹੜਾ ਰੈਡੀ ਹੋ ਗਿਆ ਤੇ ਇੰਨਾ ਸਾਰਾ ਬਣਿਆ ਜੂਸ। ਅਸੀਂ ਬਣਾਇਆ ਸੀ ਤਿੰਨ ਸੰਤਰਿਆਂ ਦਾ। ਮਤਲਬ ਪਹਿਲਾਂ ਮੈਂ ਦੋ ਕੀਤੇ ਸੀਗੇ ਤੇ ਬਾਅਦ ਵਿੱਚ ਬ੍ਰਦਰ ਕਹਿੰਦਾ ਕਿ ਇੱਕ ਹੋਰ ਕਰ ਲਾ, ਤੇ ਇੱਕ ਮੈਂ ਖੜੀ ਖੜੀ ਨੇ ਛਿੱਲ ਲਿਆ ਸੀਗਾ ਤੇ ਤਿੰਨ ਸੰਤਰਿਆਂ ਦਾ ਅਸੀਂ ਬਣਾਇਆ ਵਾ ਜੂਸ ਤੇ ਇੰਨਾ ਸਾਰਾ ਬਣ ਗਿਆ। ਤੇ ਆਹ ਵੇਸਟ ਆ ਜਿਹੜਾ ਸੀਗਾ, ਉਹ ਛਾਣ ਲਿਆ ਸੀਗਾ ਜੂਸ ਨੂੰ ਤੇ ਇਹ ਬਣ ਕੇ ਰੈਡੀ ਹੋ ਗਿਆ। ਬੜਾ ਟੇਸਟੀ ਬਣਿਆ ਵਾ। ਬ- ਇਹਦਾ ਟੇਸਟ ਥੋੜਾ ਜਿਹਾ ਡਿਫਰੈਂਟ ਹੋ ਗਿਆ ਕਿਉਂਕਿ ਵਿੱਚ ਦੁੱਧ ਐਡ ਕਰਤਾ ਬ੍ਰਦਰ ਨੇ। ਜੇ ਮਤਲਬ ਕਿ ਉਹ ਦੁੱਧ ਨਾ ਐਡ ਕਰਦਾ, ਫਿਰ ਜਿਹੜਾ ਬਾਹਰੋਂ ਆਪਾਂ ਜੂਸ ਪੀਂਦੇ ਹਾਂ orange ਵਾਲਾ ਹਨਾ, ਫਿਰ ਉੱਦਾਂ ਬਣਨਾ ਸੀ। ਫਿਰ ਅਸੀਂ ਵਿੱਚ ਇਹਦੇ ਨਿੰਬੂ ਵੀ ਐਡ ਕਰ ਦੇਣਾ ਸੀਗਾ, ਮਤਲਬ ਕਿ ਥੋੜ੍ਹਾ ਜਿਹਾ ਨਿੰਬੂ ਜਿਵੇਂ ਅੱਧਾ ਕੁ ਨਿਚੋੜ ਲੈਣਾ ਸੀਗਾ।
ਤੇ ਬਟ ਉਹਨੇ ਦੁੱਧ ਪਾਤਾ। ਇਹਨੇ ਸਰਚ ਕੀਤਾ ਸੀਗਾ ਬ੍ਰਦਰ ਨੇ ਕਿ ਲਾਈਕ ਹੁਣੇ ਸਰਚ ਕਰਕੇ ਹਟਿਆ ਸੀਗਾ ਕਿ ਵੈਸੇ ਤਾਂ ਮੈਨੂੰ ਆਉਂਦਾ ਸੀ ਬਣਾਉਣਾ, ਬਟ ਇਹਨੇ ਸਰਚ ਕੀਤਾ ਕਿ orange juice ਕਿੱਦਾਂ ਬਣਾਉਂਦੇ ਆ ਹਨਾ ਘਰੇ। ਤੇ ਇਹਨੇ ਜਿਹੜੀ ਪਹਿਲੀ ਵੀਡੀਓ ਦੇਖੀ ਸੀ ਨਾ, ਪਹਿਲੀ ਵੀਡੀਓ ਦੇ ਵਿੱਚ ਹੀ ਉਹਨਾਂ ਨੇ ਦੁੱਧ ਪਾਤਾ ਸੀਗਾ। ਉਹ ਆ ਗਏ ਬਲੂੰਗੜੇ ਆ ਗਏ। ਤੇ ਕਹਿੰਦਾ ਹਾਂ ਹਾਂ, ਉਸੇ ਚੀਜ਼ ਤੇ ਪੱਕਾ ਹੋ ਗਿਆ। ਕਹਿੰਦਾ ਹਾਂ ਹਾਂ, ਕਹਿੰਦਾ ਦੁੱਧ ਪਾ ਕੇ ਹੀ ਬਣਾਉਣਾ, ਕਹਿੰਦਾ ਚਾਹੇ ਜੋ ਮਰਜ਼ੀ ਹੋ ਜਾਏ। ਮੈंने ਕਿਹਾ ਸੀ ਨਾ ਪਾ, ਵੀ ਆਪਾਂ ਪਾਣੀ ਪਾ ਕੇ ਉੱਦਾਂ ਬਣਾ ਲੈਂਦੇ ਹਾਂ। ਕਹਿੰਦਾ ਨਹੀਂ। ਤੇ ਇਹਦੇ ਵਿੱਚ ਪਹਿਲਾਂ ਮੈਂ ਚੀਨੀ ਪਾਈ ਸੀਗੀ ਹੈ ਨਾ, ਮਤਲਬ ਕਿ ਜਿਹੜੀ ਖੰਡ ਹੁੰਦੀ ਉਹ ਪਾਈ ਸੀਗੀ, ਦੂਸਰੀ ਮਤਲਬ ਕਿ ਪੀਸੀ ਵਾਲੀ ਨਹੀਂ ਸੀ ਪਾਈ, ਦੂਜੀ ਪਾਈ ਸੀਗੀ। ਬਟ ਫਿਰ ਮੈਂ ਸੋਚਿਆ ਕਿ ਸ਼ੱਕਰ ਪਾ ਲੈਂਦੇ ਹਾਂ, ਖੰਡ ਤਾਂ ਵੈਸੇ ਵੀ ਨਹੀਂ ਮਤਲਬ ਕਿ ਇਨਟੇਕ ਕਰਨੀ ਚਾਹੀਦੀ, ਇਸ ਲਈ ਫਿਰ ਮੈਂ ਸ਼ੱਕਰ ਐਡ ਕੀਤੀ ਸੀਗੀ ਇਹਦੇ ਵਿੱਚ। ਚਾਹ ਵੀ ਮੈਂ ਸ਼ੱਕਰ ਵਾਲੀ ਪੀਂਦੀ ਹੁੰਦੀ ਹਾਂ ਤੇ ਇਹਦੇ ਵਿੱਚ ਵੀ ਮੈਂ ਸ਼ੱਕਰ ਪਾ ਲਈ ਸੀਗੀ। ਤੇ ਬਟ ਇਹਦਾ ਟੇਸਟ ਬਹੁਤ ਵਧੀਆ ਵਾ, ਬੜਾ ਅੱਛਾ ਬਣਿਆ ਵਾ। ਤੇ ਘਰੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ। ਸਾਡੇ ਜੂਸਰ ਨਹੀਂ ਸੀਗਾ, ਆਹ ਮਿਕਸਰ ਗ੍ਰਾਈਂਡਰ ਸੀਗਾ, ਇਹਦੇ ਵਿੱਚ ਹੀ ਬਣਾਇਆ ਸੀ ਤੇ ਇਹਦੇ ਵਿੱਚ ਵੀ ਬਹੁਤ ਵਧੀਆ ਬਣਿਆ ਸੀ। ਆ ਗਏ ਦੇਖੋ, ਆ ਗਏ ਦੋਨੇ ਕਿਚਨ ਦੇ ਵਿੱਚ ਫਿਰਦੇ। ਕਿਚਨ ਆਪਣਾ ਓਪਨ ਆ ਨਾ, ਤਾਂ ਕਰਕੇ ਇੱਥੇ ਆ ਜਾਂਦੇ ਆ। ਤੇ ਬਿੱਲੀ ਆ ਰਹੀ ਆ, ਮੈਨੂੰ ਤਾਂ ਡਰ ਡਰ ਹੀ ਲੱਗਦਾ ਵਾ। ਓਏ ਭੱਜ ਚਲੋ। ਹਾਂਜੀ, ਹੁਣ ਪੀਂਦੇ ਆ ਜੂਸ ਤੇ ਇਸ ਤੋਂ ਬਾਅਦ ਮੈਂ ਕਰੂੰਗੀ ਡਿਨਰ ਦੀ ਤਿਆਰੀ। ਮੰਮਾ ਤਾਂ ਅੱਜ ਉੱਧਰ ਗਏ ਹੋਏ ਆ ਤੇ ਡਿਨਰ ਵਿੱਚ ਮੈਂ ਸ਼ਾਇਦ ਬਣਾਵਾਂ ਅੱਜ ਰਾਈਸ, ਬਾਕੀ ਦੇਖਦੇ ਹਾਂ ਕੀ ਬਣਾਉਂਦੇ ਆ। ਤੇ ਅੱਜ ਦੇ ਵਲੌਗ ਨੂੰ ਮੈਂ ਕਰਦੀ ਹਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਤੇ ਕੱਲ੍ਹ ਆ ਜੀ ਮੇਰਾ ਬਰਥਡੇ, ਹੈਪੀ ਹੈਪੀ ਵਾਲਾ ਬਰਥਡੇ ਆ ਕੱਲ੍ਹ ਮੇਰਾ। ਤੇ ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ ਤੇ ਦੇਖਦੇ ਹਾਂ ਕੱਲ੍ਹ ਦਾ ਕੱਲ੍ਹ ਦਾ ਦਿਨ ਕਿੱਦਾਂ ਦਾ ਜਾਂਦਾ ਵਾ, ਸਪੈਸ਼ਲੀ ਬਰਥਡੇ ਵਾਲਾ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਕੱਲ੍ਹ।